ਤਿਆਰੀਆਂ, ਪਰ ਕੈਨੇਡਾ ਦੇ ਵਿੱਚ ਪੰਜਾਬੀ ਗੱਭਰੂ ਦੇ ਨਾਲ ਵਾਪਰਿਆ ਦਰਦਨਾਕ ਹਾਦਸਾ। ਦੱਸ ਦੇਈਏ ਕਿ ਕੈਨੇਡਾ ਦੇ ਸ਼ਹਿਰ ਕੈਲਡਨ ਦੇ ਵਿੱਚ ਇਕੱਤੀ ਦਸੰਬਰ ਦੀ ਰਾਤ ਖੰਨਾ ਦੇ ਨੌਜਵਾਨ ਵਿਸ਼ਵਰਾਜ ਸਿੰਘ ਗਿੱਲ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਵਿਸ਼ਵਰਾਜ ਦੀ ਮੌਤ ਦੇ ਨਾਲ ਘਰ ਦੇ ਵਿੱਚ ਜਿੱਥੇ ਖੁਸ਼ੀਆਂ ਦਾ ਮਾਹੌਲ ਸੀ, ਉਹ ਮਾਤਮ ਦੇ ਵਿੱਚ ਬਦਲ ਗਿਆ। ਦਰਅਸਲ ਘਰ ਦੇ ਵਿੱਚ ਵਿਸ਼ਵਰਾਜ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਉਸ ਦੀ ਮੰਗੇਤਰ ਕੁਝ ਸਮਾਂ ਪਹਿਲਾਂ ਹੀ ਵਿਦੇਸ਼ ਆ ਗਈ ਸੀ। ਵਿਸ਼ਵਰਾਜ ਨੇ ਵੀ ਜਲਦੀ ਹੀ ਆਉਣਾ ਸੀ, ਪਰ ਇਸ ਦੌਰਾਨ ਹਾਦਸਾ ਵਾਪਰਿਆ। ਬਰਫ਼ ਤੋਂ ਉਸ ਦੀ ਕਾਰ ਤਿਲਕ ਗਈ। ਕਾਰ ਤਿਲਕਣ ਦੇ ਨਾਲ ਇਹ ਗੱਡੀ ਪਲਟੀਆਂ ਖਾਂਦੀ ਹੋਈ ਸੜਕ ਦੇ ਦੂਜੇ ਪਾਸੇ ਚਲੀ ਗਈ। ਸੀਟ ਬੈਲਟ ਲੱਗੀ ਹੋਈ ਸੀ, ਜਿਸ ਦੇ ਚਲਦਿਆਂ ਵਿਸ਼ਵਰਾਜ ਗੱਡੀ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਿਆ ਅਤੇ ਗੱਡੀ ਨੂੰ ਅੱਗ ਲੱਗ ਗਈ।
ਖੰਭੇ 'ਚ ਲੱਗ ਕੇ ਦੂਜੇ ਪਾਸੇ ਸੜਕ 'ਤੇ ਚਲੀ ਗਈ, ਉੱਧਰ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਅਤੇ ਗੱਡੀ ਬਰਨ ਹੋ ਗਈ, ਅੱਗ ਲੱਗ ਗਈ ਗੱਡੀ ਨੂੰ।
ਜੀ
ਵਿੱਚੇ ਸੀਗਾ ਅਤੇ ਉਹ ਬੈਲਟ ਲੱਗੀ ਹੋਈ ਸੀ, ਖੁੱਲ੍ਹੀ ਖਾਲੀ ਨਹੀਂ, ਜਾਂ ਸੱਟ ਜ਼ਿਆਦਾ ਲੱਗ ਗਈ, ਨਾਲ ਗੱਡੀ 'ਚ ਹੀ ਬਰਨ ਹੋ ਗਿਆ ਅਤੇ ਇਸ ਤਰ੍ਹਾਂ ਬਸ ਉਹਦੀ ਮੌਤ ਹੋ ਗਈ।
ਜੀ। ਪਤਾ ਲੱਗਿਆ ਕੱਲ੍ਹ ਤੁਹਾਡੀ ਗੱਲ ਵੀ ਹੋ ਰਹੀ ਸੀ ਦਿਨ 'ਚ ਉਹਨਾਂ ਨਾਲ ਚਾਰ ਪੰਜ ਘੰਟੇ ਪਹਿਲਾਂ।
ਹਾਂ, ਮੇਰੀ ਦਿਨ 'ਚ ਗੱਲ ਹੋਈ ਆ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ, ਉਹ ਸਰ ਮੇਰੇ ਸਨ ਇਨ ਲਾਅ ਨੇ ਆਉਣਾ ਸੀਗਾ ਇੱਥੇ, ਅਤੇ ਮੈਂ ਕਿਹਾ ਤੂੰ ਘਰੇ ਆ, ਉਹਨਾਂ ਨੂੰ ਛੱਡ ਕੇ ਆਉਣਾ ਏਅਰਪੋਰਟ 'ਤੇ।
ਜੀ
ਕਹਿੰਦਾ ਪਾਪਾ ਮੈਂ ਹੁਣੇ ਆਉਣਾ। ਆ ਗਿਆ, ਆ ਕੇ ਉਹ ਮੇਰੀ ਦੋਹਤੀ ਆ, ਉਹਦੇ ਨਾਲ ਫੋਟੋ ਫਾਟੋ ਖਿਚਾ ਕੇ ਮੈਨੂੰ ਫੋਟੋ ਪਾਤੀ। ਮੈਨੂੰ ਕਹਿੰਦਾ ਪਾਪਾ ਮੈਂ ਆ ਗਿਆ, ਮੈਂ ਗੱਲ ਵੀ ਕੀਤੀ ਉਹਦੇ ਨਾਲ।
ਜੀ।
ਅਤੇ ਫਿਰ ਪਤਾ ਨਹੀਂ ਬਾਅਦ ਦੇ ਵਿੱਚ ਫੇਰ ਕਿਤੇ ਘੁੰਮਣ ਘਾਮਣ ਚਲੇ ਗਏ। ਇੱਕ ਡੋਗੀ ਸੀ ਛੋਟਾ ਜਿਹਾ, ਉਹਨੂੰ ਨਾਲ ਲੈ ਕੇ ਘੁਮਾਉਣ ਚਲਿਆ ਗਿਆ ਕਾਰ ਦੇ ਵਿੱਚ, ਉੱਥੇ ਮਿਸਹੈਪਨਿੰਗ ਹੋ ਗਈ।
ਬੱਚਾ ਗਾਣੇ ਗਾਉਣ ਦਾ ਵੀ ਸ਼ੌਂਕ ਰੱਖਦਾ ਸੀ, ਪਤਾ ਲੱਗਿਆ।
ਹਾਂ, ਬਹੁਤ ਅੱਛਾ ਗਾਇਕ ਸੀਗਾ ਜੀ, ਬਹੁਤ ਰਾਈਟਰ ਬਹੁਤ ਵਧੀਆ ਸੀ।
ਜੀ।
ਅਤੇ ਉੱਥੇ ਬੜੇ ਦੋਸਤ ਇਹਦੇ ਕਹਿੰਦੇ ਸੀ ਵੀ ਅਸੀਂ ਤੇਰੀ ਐਲਬਮ ਕਰਾਉਣੀ ਆ। ਹੁਣ ਇੱਥੇ ਆਉਣਾ ਸੀ, ਅਸੀਂ ਤਿਆਰੀ ਸੀ ਪੂਰੀ ਉਹਦੀ ਐਲਬਮ ਕਰਾਉਣੀ ਸੀਗੀ। ਅਤੇ
ਅਤੇ ਪਤਾ ਲੱਗਿਆ ਉਹਨਾਂ ਦੇ ਜਿਹੜੇ ਮੈਸੇਜ ਹੋਣ ਵਾਲੇ ਸੀ, ਉਹ ਵੀ ਆ ਗਏ ਸੀ।
ਹਾਂ, ਉਹਦੀ ਮੰਗੇਤਰ ਸੀਗੀ ਕੁੜੀ, ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ।
ਜੀ।
ਉਹ ਮਤਲਬ ਦੋ ਤਿੰਨ ਦਿਨ ਪਹਿਲਾਂ ਆਈ ਆ ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ। ਉਹ ਸਾਨੂੰ ਬਹੁਤ ਵੱਡਾ ਉਸ ਗੱਲ ਦਾ ਵੀ ਸਦਮਾ, ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ, ਉਹ ਬੇਟੀ ਵੀ ਆਈ ਸੀ, ਬੜਾ ਅਸੀਂ ਆਉਣ 'ਤੇ ਉਹਦੇ ਸ਼ਗਨ ਮਨਾਏ ਵੀ ਵਿਆਹ ਕਰਨਾ। ਹੁਣ ਥੋੜ੍ਹੇ ਦਿਨ ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ ਅਤੇ ਬਹੁਤ ਵੱਡਾ ਅਨਿਆਂ ਹੋ ਗਿਆ, ਪਰਮਾਤਮਾ ਨੇ ਬਹੁਤ ਵੱਡਾ ਧੱਕਾ ਕਰ।
ਹਰ ਬੰਦੇ ਨੂੰ ਖਬਰ ਮਿਲੀ ਤਾਂ ਉਹਨੇ ਬੜਾ ਉਹਦੇ ਮਨ ਨੂੰ ਠੇਸ ਲੱਗੀ, ਦੁੱਖ ਦਿੱਤਾ ਆ।
ਹਾਂਜੀ, ਸਾਰਿਆਂ ਨੇ ਜੀ ਇੱਥੇ ਸਾਰੇ ਹੁਣ ਜਿੰਨੇ ਵੀ ਲੋਕਾਂ ਨੂੰ ਪਤਾ ਲੱਗਿਆ, ਜਿੰਨੇ ਆਮ ਆਦਮੀ ਪਾਰਟੀ ਦੇ ਜਾਂ ਸ਼ਹਿਰ ਦੇ ਮੇਰੇ ਹੋਰ ਪਹਿਲਾਂ ਮਹਿਕਮੇ ਦੇ ਸਾਥੀ ਨੇ, ਸਾਰਿਆਂ ਨੇ ਬਹੁਤ ਦੁੱਖ ਮਨਾਇਆ, ਸਾਰੇ ਆ ਰਹੇ ਨੇ। ਪਰ ਕੀ ਕੀਤਾ ਜਾ ਸਕਦਾ, ਪਰਮਾਤਮਾ ਦਾ ਭਾਣਾ, ਇਹਦੇ ਵਿੱਚ ਕੁਛ ਕੀਤਾ ਨਹੀਂ ਜਾ ਸਕਦਾ। ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪੈ ਗਿਆ ਸਾਡੇ।
ਸਹੀ।